Viewers, welcome back to program. ਜੀ ਡਾਕਟਰ ਸਾਹਿਬ, ਹੁਣ ਅਸੀਂ ਆਪਣੇ ਦਰਸ਼ਕਾਂ ਦੇ ਜੋ ਫੇਸਬੁੱਕ ਮੈਸੇਜ ਨੇ ਉਹ ਲਵਾਂਗੇ। ਦੋਨੋਂ ਸੈਗਮੈਂਟ ਤੇ ਕਾਫੀ ਸਾਰੇ ਮੈਸੇਜ ਨੇ, ਅਸੀਂ ਸਭ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ ਹਾਂ। ਪਹਿਲੇ ਸੈਗਮੈਂਟ ਤੇ ਸਾਡੇ ਕੋਲ ਬਾਜ ਸਿੰਘ ਦੇ ਕਾਫੀ ਸਾਰੇ ਉਹਨਾਂ ਦੇ ਮੈਸੇਜ ਨੇ। ਲਿਖਦੇ ਨੇ, Trump tweets tells that there are some American Indians deals are pending. And ਫਿਰ ਉਹਨਾਂ ਦਾ ਦੁਬਾਰਾ ਮੈਸੇਜ ਆ ਗਿਆ, neighbours are far off, Hindus are not in good terms even with Sikhs, Buddhists, Muslims, Christians and other minorities.
ਹਾਂ, ਇਸ ਲਈ ਮੈਂ ਜਦੋਂ ਪਿੰਡ ਦੇ ਬਦਮਾਸ਼ ਦਾ ਉਦਾਹਰਣ ਦਿੱਤੀ ਸੀ ਤਾਂ ਮੈਂ ਕਿਹਾ ਵੀ ਭਾਵੇਂ ਤੁਸੀਂ ਬਦਮਾਸ਼ ਹੀ ਹੋ ਹਾਕਮ, ਆਪਣੇ ਪਿੰਡ ਨੂੰ ਤਾਂ ਉਹ ਵੀ ਪ੍ਰੋਟੈਕਟ ਕਰਦੇ ਨੇ, ਤੁਸੀਂ ਵਿਦਇਨ ਵੀ ਮਾਈਨੋਰਿਟੀਜ਼ ਨਾਲ ਐਟ ਵਾਰ ਹੋ, ਨੇਬਰਸ ਨਾਲ ਤਾਂ ਜੋ ਕਰ ਹੀ ਰਹੇ ਹੋ।
ਜੀ ਬਿਲਕੁਲ। ਐਸ ਸੁਰਿੰਦਰ ਜੀ ਸਾਨੂੰ ਲਿਖਦੇ ਨੇ, ਡਾਕਟਰ ਸਾਹਿਬ ਅਤੇ ਨੀਲਮ ਕੌਰ, ਪਿਆਰ ਭਰੀ ਫਤਿਹ ਪ੍ਰਵਾਨ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ ਕੀ
ਇਹ ਗੱਲ ਪੱਕੀ ਹੈ ਕਿ ਸਾਨੂੰ ਨਵੰਬਰ ਚੁਰਾਸੀ ਦੀ ਨਸਲਕੁਸ਼ੀ ਦਾ ਇਸ ਇਨਸਾਫ ਨਹੀਂ ਮਿਲਣਾ, ਕਿਉਂਕਿ ਅਸੀਂ ਜਿਨ੍ਹਾਂ ਕੋਲੋਂ ਇਨਸਾਫ ਮੰਗ ਰਹੇ ਹਾਂ ਉਹੀ ਸਾਡੇ ਕਾਤਲ ਹਨ। ਕਾਤਲ ਕਦੇ ਵੀ ਨਹੀਂ ਮੰਨਦਾ ਕਿ ਮੈਂ ਕਾਤਲ ਹਾਂ। ਲੇਕਿਨ ਨਵੰਬਰ ਉੱਨੀ ਸੌ ਚੁਰਾਸੀ ਦੀ ਨਸਲਕੁਸ਼ੀ ਜਿੱਥੇ ਸਾਨੂੰ ਕੌਮੀ ਪੀੜ ਦੇ ਗਈ ਹੈ, ਉੱਥੇ ਹੀ ਸਾਨੂੰ ਹਲੂਣਾ ਚੇਤਨਾ ਦੇ ਗਈ ਹੈ। ਇਹ ਵੱਖਰੀ ਗੱਲ ਹੈ ਜੇ ਅਸੀਂ ਕੋਈ ਸਬਕ ਨਹੀਂ ਸਿੱਖਣਾ। ਜੇਕਰ ਅਸੀਂ ਨਵੰਬਰ ਚੁਰਾਸੀ ਦਾ ਦੁਖਾਂਤ ਆਪਣੀ ਨਵੀਂ ਨਸਲ ਨੂੰ ਨਾ ਦੱਸਿਆ, ਇਸ ਨਾਲ ਅਸੀਂ ਆਪਣੀ ਮੰਜ਼ਲ ਤੋਂ ਭਟਕ ਜਾਵਾਂਗੇ। ਯਹੂਦੀਆਂ ਦੀ ਕਾਮਯਾਬੀ ਦਾ ਭੇਤ ਇਹੀ ਸੀ। ਜਦੋਂ ਕੋਈ ਵੀ ਯਹੂਦੀ ਬੱਚਾ ਤਿੰਨ ਜਾਂ ਚਾਰ ਸਾਲ ਦਾ ਹੋ ਜਾਂਦਾ ਸੀ, ਮਾਂ ਬੱਚੇ ਨੂੰ ਸੌਣ ਤੋਂ ਪਹਿਲਾਂ ਕੰਨ ਵਿੱਚ ਕਹਿੰਦੀ ਸੀ, ਬੇਟਾ ਜਦੋਂ ਤੂੰ ਸਵੇਰੇ ਉੱਠੇਗਾ ਸਾਡਾ ਦੁਨੀਆ ਤੇ ਰਾਜ ਹੋਵੇਗਾ। ਇੰਜ ਯਹੂਦੀ ਆਪਣਾ ਰਾਜ ਭਾਗ ਲੈਣ ਦਾ ਸੁਪਨਾ ਪੀੜ੍ਹੀ ਦਰ ਪੀੜ੍ਹੀ ਤੋਰਦੇ ਰਹੇ। ਇੱਕ ਦਿਨ ਰਾਜ ਭਾਗ ਦੇ ਮਾਲਕ ਬਣ ਗਏ। ਸੱਚੋ ਸੱਚ ਬਹੁਤ ਚੰਗਾ ਜਾ ਰਿਹਾ ਹੈ। ਵਾਹਿਗੁਰੂ T V eighty-four ਨੂੰ ਹੋਰ ਤਰੱਕੀਆਂ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾ ਵਾਹਿਗੁਰੂ ਜੀ।
Very nice.
ਐ ਸੁਰਿੰਦਰ ਜੀ, ਤੁਸੀਂ ਬਿਲਕੁਲ ਠੀਕ ਫਰਮਾਇਆ ਔਰ ਇਹੀ ਦੁਹਰਾ ਸੀ ਦੋ ਢਾਈ ਹਜ਼ਾਰ ਸਾਲ ਜਦੋਂ ਦੋ ਯਹੂਦੀ ਮਿਲ ਕੇ ਵਿਛੜਦੇ ਸੀ ਤੇ ਇੱਕ ਦੂਜੇ ਨੂੰ ਕਹਿੰਦੇ ਸੀ ਨੈਕਸਟ ਈਅਰ ਇਨ ਜੈਰੂਸ਼ਲਮ, ਕਿ ਅਗਲੇ ਸਾਲ ਜੈਰੂਸ਼ਲਮ 'ਚ ਮਿਲਾਂਗੇ।
ਜੀ
ਔਰ ਜਦੋਂ ਵੀ ਯਹੂਦੀ ਜੋੜਾ ਕੋਈ ਵਿਆਹ ਦੀ ਰਸਮਾਂ ਲਈ ਬਹਿੰਦਾ ਸੀ ਤੇ ਕਹਿੰਦਾ ਸੀ, ਐ ਫਲਸਤੀਨ, ਫਲਾਂ ਫੁੱਲਾਂ ਦੇ ਦੇਸ਼, ਮੈਂ ਤੈਨੂੰ ਭੁੱਲਿਆ ਨਹੀਂ।
ਜੀ
ਅਫਸੋਸ ਸਾਨੂੰ ਇਹ ਹੈ ਵੀ ਉਹ ਇਜ਼ਰਾਈਲ ਜਿਹੜਾ ਯਹੂਦੀਆਂ ਨੇ ਇਵੇਂ ਆਪਣੇ ਸੰਘਰਸ਼ ਨਾਲ ਔਰ ਆਪਣੀ ਡਿਟਰਮੀਨੇਸ਼ਨ ਔਰ ਜਨਰੇਸ਼ਨ ਆਫਟਰ ਜਨਰੇਸ਼ਨ ਉਹਨਾਂ ਨੂੰ ਟੀਚ ਕਰਕੇ ਲਿਆ, ਉਹਨੂੰ ਇੱਕ ਆਈਡੀਅਲ ਸਟੇਟ ਹੋਣਾ ਚਾਹੀਦਾ ਸੀ ਆਪਣੇ ਗੁਆਂਢੀਆਂ ਲਈ, ਆਪਣੇ ਫਲਸਤੀਨੀ ਉਹਨਾਂ ਲਈ ਜਿਨ੍ਹਾਂ ਦਾ ਉਹ ਮੁਲਕ ਸੀ। ਪਰ ਜਿਸ ਅੰਦਾਜ਼ ਦੇ ਵਿੱਚ ਇਜ਼ਰਾਈਲ ਹੁਣ ਵੀ, ਇਜ਼ਰਾਈਲ ਦੇ ਡਿਫੈਂਸ ਮਿਨਿਸਟਰ ਨੇ ਰਿਜ਼ਾਈਨ ਕੀਤਾ, ਗਾਜ਼ਾ 'ਚ ਇਹਨਾਂ ਨੇ ਜਿਵੇਂ ਕੀਤੀ ਹੈ ਬੰਬਾਰਡਮੈਂਟ ਔਰ ਮਾਰੇ ਨੇ ਫਲਸਤੀਨੀ, ਔਰ ਕੈਬਨਿਟ ਨੇ ਸੀਜ਼ ਫਾਇਰ ਦਾ ਫੈਸਲਾ ਲਿਆ, ਡਿਫੈਂਸ ਮਿਨਿਸਟਰ ਨੇ ਕਿਹਾ ਨਹੀਂ।
ਜੀ ਜੀ
ਸੋ ਉੱਥੇ ਵੀ ਉਸ ਕਿਸਮ ਦੇ ਜਿਵੇਂ ਹਿੰਦੂਤਵੀ ਐਲੀਮੈਂਟਸ ਨੇ ਸਾਰੀ ਸੁਸਾਇਟੀ ਗੰਦਲੀ ਕੀਤੀ ਹੈ, ਇਵੇਂ ਹੀ ਉੱਥੇ ਉਹ ਐਲੀਮੈਂਟ ਨੇ।
ਜੀ
ਅਦਰਵਾਈਜ਼ ਉਹਨਾਂ ਨੂੰ ਵੀ ਇਹ ਨਜ਼ਰ ਆਉਣਾ ਚਾਹੀਦਾ ਕਿ ਅਲਟੀਮੇਟਲੀ ਫਲਸਤੀਨੀਆਂ ਨਾਲ, ਅਰਬਾਂ ਨਾਲ ਹੀ ਰਹਿਣਾ, ਉਹਨਾਂ ਨੇ ਤੁਹਾਡੇ ਨੇਬਰ ਰਹਿਣਾ, ਵੀ ਇਜ਼ਰਾਈਲ ਅੱਜ ਜਿੱਥੇ ਪਹੁੰਚ ਗਿਆ ਵੀ ਤੁਸੀਂ ਵਰਲਡ ਪਾਵਰ ਬਣਨ ਦੀ ਸਮਰੱਥਾ ਰੱਖਦੇ ਹੋ, ਜੇ ਤੁਸੀਂ ਆਪਣੇ ਅਰਬਾਂ ਨੂੰ ਵੀ ਨਾਲ ਲਓ, ਇਹਨੂੰ ਰਿਜ਼ੋਲਵ ਕਰੋ, ਟੂ ਸਟੇਟ ਫਾਰਮੂਲਾ, ਉਹਨਾਂ ਨੂੰ ਬਰਾਬਰ ਦੇ ਹੱਕ ਦਿਓ, ਉਹਨਾਂ ਨੂੰ ਐਕੋਮੋਡੇਟ ਕਰੋ।
ਜੀ
ਸੋ ਉਹ ਉਹਨਾਂ ਨੇ ਸਬਕ ਨਹੀਂ ਸਿੱਖਿਆ ਹੈ।
ਜੀ ਡਾਕਟਰ ਸਾਹਿਬ, ਸਾਡੇ ਕੋਲ ਕਾਫੀ ਸਾਰੇ ਮੈਸੇਜ ਨੇ ਔਰ ਕਾਫੀ ਉਹਨਾਂ ਨੇ ਸਾਨੂੰ ਲਿਖਿਆ ਸਾਡੇ ਦਰਸ਼ਕਾਂ ਨੇ ਕਿ Khalistan ਜ਼ਿੰਦਾਬਾਦ ਔਰ ਫਤਿਹ ਵੀ ਬੁਲਾਈ ਹੈ। ਬਾਜ ਸਿੰਘ ਫਿਰ ਦੁਬਾਰਾ ਸਾਨੂੰ ਲਿਖਦੇ ਨੇ, Hindu are talking about Pakistan. Hindu had given M P and M L A seats to culprit of genocide. And Kaur Minti Harvinder ਲਿਖਦੇ ਨੇ ਕਿ ਸੱਚ ਬੋਲਿਆ ਆਪ ਜੀ ਨੇ ਜੀ, ਤੁਹਾਡੀ ਤਾਰੀਫ ਕੀਤੀ ਉਹਨਾਂ ਨੇ। I think that's all. ਕਾਫੀ ਸਾਰੇ ਥੰਬਸ ਅਪ ਨੇ ਸਾਡੇ ਪਹਿਲੇ ਸੈਗਮੈਂਟ ਤੇ। Let me ਸੀ ਇੱਧਰ ਜਿਹੜਾ ਅਗਲੇ ਵਾਲਾ।
ਹਾਂ, ਹਾਂਜੀ,
ਓਕੇ, ਭਾਈ ਗੁਰਮੀਤ ਸਿੰਘ ਬਾਬਰ ਸਾਹਿਬ ਲਿਖਦੇ ਨੇ, ਖਾਲਸ ਬੱਬਰ ਸੌਰੀ,
ਬੱਬਰ ਬੱਬਰ ਨੇ, ਇਹ ਸਾਡੇ ਵੈਲਵਿਸ਼ਰ ਨੇ, ਰੈਗੂਲਰ ਵਿਊਅਰ ਨੇ, ਚੰਡੀਗੜ੍ਹ ਬੇਸਡ।
ਕਹਿੰਦੇ ਨੇ ਕਿ ਖਾਲਸਾ ਗੱਜੇ ਲੰਡੀ ਬੁੱਚੀ ਭੱਜੇ, ਭੱਜ ਭੱਜ ਕੰਧਾਂ ਵਿੱਚ ਵੱਜੇ, ਭੱਜਦੇ ਨੂੰ ਰਾਹ ਨਾ ਲੱਭੇ। ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਸੰਤਾਂ ਦੇ ਮਨ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
Very nice, so beautiful
ਇਹ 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 ਨਿਹੰਗ ਸਿੰਘਾਂ ਦਾ style. ਬਹੁਤ ਸ਼ੁਕਰੀਆ ਗੁਰਮੀਤ ਸਿੰਘ ਜੀ।
ਜੀ। ਸੁਖਵਿੰਦਰ ਸਿੰਘ ਰਿਆਜ਼ ਸਾਹਿਬ ਲਿਖਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਸਾਹਿਬ ਤੇ ਭੈਣ ਜੀ, It is matter of happiness to see the results of hard work of our people to get recognition of genocide in different city of uh, cities of U S.
ਫਤਿਹ। cities.
Congratulations to all cons uh, concerned.
ਵੀਰ ਸੁਖਵਿੰਦਰ ਸਿੰਘ ਜੀ, ਬਹੁਤ ਸ਼ੁਕਰੀਆ। ਤੁਹਾਡੇ ਕਮੈਂਟ ਵੀ ਬੜੇ ਜਾਗਰੂਕਤਾ ਵਾਲੇ ਹੁੰਦੇ ਨੇ, ਹੌਸਲੇ ਵਾਲੇ ਹੁੰਦੇ ਨੇ ਔਰ ਅਸੀਂ ਸਮਝਦੇ ਹਾਂ ਵੀ ਇਹ ਸਿੱਖ ਸੰਗਤਾਂ ਦਾ ਸਾਂਝਾ ਐਫਰਟ ਹੈ।
ਜੀ
ਹਰ ਥਾਂ ਤੇ ਜਿੱਥੇ ਵੀਰ ਭੈਣਾਂ ਐਕਟਿਵ ਨੇ, ਅਸੀਂ ਸਮਝਦੇ ਹਾਂ ਜੇ ਇਸ ਤੇ ਬਹੁਤ ਕੰਮ ਹੋਣ ਵਾਲਾ ਹੈ।
ਬਿਲਕੁਲ
ਸੋ ਆਗਾਜ਼ ਜਿਹੜਾ ਉਹ ਬਹੁਤ ਵਧੀਆ ਹੈ ਔਰ ਇਸ ਵੇਲੇ ਪੂਰੀ ਸਪਿਰਿਟ ਦੇ ਨਾਲ ਸਿੱਖ ਐਕਟਿਵਿਸਟ ਇਸ ਪਾਸੇ ਕੰਮ ਕਰ ਰਹੇ ਨੇ।
ਜੀ। ਬਾਜ ਸਿੰਘ ਸਾਹਿਬ ਲਿਖਦੇ ਹਨ, the biggest honey trap is in captain's house.
ਹਾਂ, ਇਹ ਤਾਂ ਉਹਨਾਂ ਦਾ ਸੁਬਰਾ ਸੁਬਰਾਮਨੀਅਮ ਸਵਾਮੀ ਨੇ ਉਹਨੂੰ ਮਾਤਾ ਹਰੀ ਕਿਹਾ ਕਿ ਵੀ ਜਿਹੜੀ ਮਾਤਾ ਹਰੀ ਇਹਨਾਂ ਦੀ ਜਰਮਨ ਔਰ ਫ੍ਰੈਂਚ ਦੋਨਾਂ ਦੀ ਸੀ, ਜਿਹੜੀ ਉਸ ਵੇਲੇ ਦੀ ਜਸੂਸ ਬਾਅਦ ਚ ਮਾਰੀ ਗਈ ਸੀ।
ਫਿਰ ਦੁਬਾਰਾ ਉਹਨਾਂ ਜੀ ਬਿਲਕੁਲ ਜੀ ਜੀ।
ਸੋ ਉਹਨੇ ਕਿਹਾ ਵੀ ਇਹ ਅਰੂਸਾ ਆਲਮ ਜਿਹੜੀ ਹੈ ਮਾਤਾ ਹਰੀ ਹੈ।
ਫਿਰ ਦੁਬਾਰਾ ਉਹਨਾਂ ਦਾ ਮੈਸੇਜ ਹੈ, it's question that if India can't make Sikhs as Indian in seventy years, how Pakistan can make them anti-Sikh? ਹਾਂ ਹਾਂਜੀ, ਅੱਜ ਦਾ ਵਿਚਾਰ ਜੋ ਹੈਗਾ ਉਹ ਤੁਸੀਂ ਸ਼ੇਅਰ ਕਰੋਗੇ ਸਾਡੇ ਦਰਸ਼ਕਾਂ ਨਾਲ ਜੀ ਡਾਕਟਰ ਸਾਹਿਬ?
ਹਾਂ, ਬਿਲਕੁਲ ਠੀਕ ਹੈ। ਮੇਰਾ ਖਿਆਲ ਹੈ ਵੀ ਹੁਣ ਅਸੀਂ ਅੱਜ ਕਿਉਂਕਿ ਕੱਤਕ ਦਾ ਮਹੀਨਾ ਚੜ੍ਹਿਆ, ਫਿਰ ਸਾਡੇ ਜਿਹੜੇ ਵੀਰ ਭੈਣ ਜੁੜੇ ਹੁੰਦੇ ਨੇ ਨਾਲ, ਉਹਨਾਂ ਨੂੰ ਵੀ ਅਸੀਂ ਇਹ ਜ਼ਰੂਰ ਜਿਵੇਂ ਰਿਪੀਟਡਲੀ ਇਹ ਦੁਹਰਾਉਂਦੇ ਕਿ ਬੇਸ਼ੱਕ ਜਿਵੇਂ ਗੁਰਬਾਣੀ ਦੇ ਵਿੱਚ ਇੱਕ ਓੰਕਾਰ ਤੋਂ ਅਠਾਰਾਂ ਦਸ ਵੀਹ ਤੱਕ ਰੂਹਾਨੀਅਤ, ਰੱਬ ਨਾਲ ਮਿਲਣ ਦੀ ਗੱਲ, ਚੰਗੇ ਕੰਮ ਕਰਨ ਦੀ ਗੱਲ, ਸਭ ਨੂੰ ਪਿਆਰ ਕਰਨ ਦੀ ਗੱਲ, ਖਾਲਕ ਖਲਕ ਖਲਕ ਮੈਂ ਖਾਲਕ ਦੀ ਗੱਲ ਹੈ।
ਜੀ ਜੀ ਮੈਂ ਖਾਲਕ ਪੂਰੇ ਸਭ ਟਾਈਮ।
ਉੱਥੇ ਜਿਵੇਂ ਬਾਰਾਂ ਮਹੀਨਿਆਂ ਨੂੰ ਆਧਾਰ ਬਣਾ ਕੇ ਦੋ ਬਾਰਾਂ ਮਾਹ ਗੁਰੂ ਗ੍ਰੰਥ ਸਾਹਿਬ 'ਚ ਨੇ, ਇੱਕ ਬਾਰਾਂ ਮਾਹ ਮਾਝ ਹੈ ਜਿਹੜਾ ਕਿ ਅਕਸਰ ਅੱਜ ਦੇ ਦਿਨ, ਜਦੋਂ ਕਿ ਅੱਜ ਕੱਤਕ ਦਾ ਜਿਹੜਾ ਇਸ ਸਾਰੇ 'ਚ ਸ਼ੁਰੂਆਤ ਹੈ, ਇਸ ਦੇ ਨਾਲ ਜੁੜਿਆ ਹੋਇਆ, ਹਰ ਥਾਂ ਤੇ ਪੜ੍ਹਿਆ ਜਾਂਦਾ ਹੈ ਉਸ ਦਾ ਕੱਤਕ ਕਰਮ ਕਮਾਵਣੇ ਦੋਸ਼ ਨਾ ਕਾਹੂ ਜੋਗ, ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ, ਇਸ ਦਾ ਪਾਠ ਔਰ ਇਸ ਦੀ ਵਿਆਖਿਆ ਹੋ ਰਹੀ ਹੈ।
ਜੀ। ਵਿਆਪਨ ਸਭੇ ਰੋਗ। ਜੀ।
ਇਸੇ ਤਰ੍ਹਾਂ ਇੱਕ ਬਾਰਾਂ ਮਾਹ ਤੁਖਾਰੀ ਰਾਗ ਦੇ ਵਿੱਚ ਹੈ, ਗੁਰੂ ਨਾਨਕ ਸਾਹਿਬ ਦਾ ਉਚਾਰਨ ਕੀਤਾ ਹੋਇਆ ਔਰ ਇਹ ਗੁਰੂ ਗ੍ਰੰਥ ਸਾਹਿਬ ਦੇ ਅੰਗ ਗਿਆਰਾਂ ਸੌ ਨੌਂ ਤੇ ਹੈ।
ਜੀ।
ਅਸੀਂ ਤੁਖਾਰੀ ਰਾਗ ਦੇ ਬਾਰਾਂ ਮਾਹ ਨੂੰ ਵਿਚਾਰ ਅਧੀਨ ਲਿਆਂਦੇ ਤਾਂ ਕਿ ਕਿਉਂਕਿ ਬਾਰਾਂ ਮਾਹ ਮਾਝ ਬਹੁਤ ਪਪੂਲਰ ਹੈ, ਬਹੁਤ ਸਾਰਿਆਂ ਨੂੰ ਜ਼ੁਬਾਨੀ ਵੀ ਕੰਠ ਹੈ, ਪਰ ਇਸ ਬਾਣੀ ਦੇ ਉੱਤੇ ਵੀ ਫੋਕਸ ਰਹਿੰਦਾ ਹੈ ਸਾਡੇ ਇਸ ਵਿਚਾਰ ਦਾ।
ਜੀ।
ਔਰ ਕੱਤਕ ਮਹੀਨੇ ਪ੍ਰਤੀ ਗੁਰੂ ਨਾਨਕ ਸਾਹਿਬ ਫਰਮਾਉਂਦੇ ਨੇ, ਕੱਤਕ ਕਿਰਤ ਪਿਆ ਜੋ ਪ੍ਰਭ ਭਾਇਆ, ਦੀਪਕ ਸਹਿਜ ਬਲੈ ਤਤ ਜਲਾਇਆ, ਦੀਪਕ ਰਸ ਤੇਲੋ ਧਨ ਪਿਰ ਮੇਲੋ, ਧਨ ਉਮਾਹੈ ਸਰਸੀ, ਅਵਗੁਣ ਮਾਰੀ ਮਰੈ ਨ ਸੀਜੈ, ਗੁਣ ਮਾਰੀ ਤਾਂ ਮਰਸੀ। ਨਾਮ ਭਗਤ ਦੇ ਨਿਜ ਘਰ ਬੈਠੇ, ਅਜਹੁ ਤਿਨਾੜੀ ਆਸਾ, ਨਾਨਕ ਮਿਲੋ ਕਪਟ ਦਰ ਖੋਲੋ, ਏਕ ਘੜੀ ਖਟ ਮਾਸਾ।
ਜੀ।
ਔਰ ਜੇ ਤੁਸੀਂ ਦੋਨੋਂ ਹੀ ਬਾਰਾਂ ਮਾਹ ਚ ਮਹੀਨੇ ਦਾ ਜਿਹੜਾ ਕੱਤਕ ਕਰਮ ਕਮਾਵਣੇ ਔਰ ਇਸ ਪਰਮੇਸ਼ਰ ਤੇ ਭੁੱਲਿਆਂ ਵਿਆਪਣ ਸਭ ਆਧਾਰ ਇਹੀ ਹੈ ਕਿ ਜਿੰਨੇ ਵੀ ਮਾਨਸਿਕ, ਸਰੀਰਕ ਔਰ ਦੂਸਰੇ ਸਾਨੂੰ ਰੋਗ ਵਿਆਪਦੇ ਨੇ, ਬਹੁਤ ਵਾਰ ਉਹਦਾ ਕਾਰਨ ਪਰਮੇਸ਼ਰ ਤੇ ਭੁੱਲਿਆ, ਰੱਬ ਨਾਲੋਂ ਟੁੱਟ ਕੇ, ਆਪਣੀਆਂ ਜੜ੍ਹਾਂ ਨਾਲੋਂ ਟੁੱਟ ਕੇ।
ਭੁੱਲਿਆ। ਜੀ।
ਔਰ ਗੁਰੂ ਸਾਹਿਬ ਇੱਥੇ ਹੁਣ ਕੱਤਕ ਦਾ ਮਹੀਨਾ ਜੇ ਅਸੀਂ ਆਪਣੇ ਲੈਂਡਸਕੇਪ Punjab ਵੱਲ ਦੇਖੀਏ ਕਿ ਆਲਰੇਡੀ ਸਾਉਣੀ ਦੀ ਫਸਲ ਜਿਹੜੀ ਹੈ ਉਸ ਨੂੰ ਕੱਟ ਕੇ ਮੁੰਜ ਜਾਂ ਝੋਨਾ ਜਿਹਨੂੰ ਅਸੀਂ ਕਹਿੰਦੇ ਹਾਂ, ਕਿਸਾਨ ਉਸ ਨੇ ਆਪਣਾ ਜਿਹੜਾ ਉਹ ਘਰ ਭਰਿਆ ਹੁੰਦਾ ਫਸਲ ਦੇ ਨਾਲ, ਉਸ ਦੀ ਕਮਾਈ ਦਾ ਫਲ ਹੁੰਦਾ।
ਜੀ।
ਸੋ ਗੁਰੂ ਸਾਹਿਬ ਨੇ ਕਿਰਸਾਣੀ ਦੇ ਇਸ ਮੈਟਾਫਰ ਨੂੰ ਇਸਤੇਮਾਲ ਕੀਤਾ ਹੈ, ਕੱਤਕ ਕਿਰਤ ਪਿਆ ਜੋ ਪ੍ਰਭ ਪਾਇਆ ਪਾਇਆ, ਕਿ ਜਿਵੇਂ ਕਿਸਾਨ ਨੂੰ ਸੌਣੀ ਫਸਲ ਦਾ ਫਲ ਮਿਲਦਾ ਹੈ, ਇਵੇਂ ਹੀ ਜਿਹੜਾ ਰੂਹਾਨੀ ਦੁਨੀਆ ਦੇ ਵਿੱਚ ਨਾਮ ਦੀ ਕਮਾਈ ਕਰਦਾ ਹੈ ਉਸ ਨੂੰ ਵੀ ਸੰਸਕਾਰ ਰੂਪ ਦੇ ਵਿੱਚ ਇਸ ਇਹਨਾਂ ਕਰਮਾਂ ਦਾ ਫਲ ਮਿਲਦਾ, ਜੋ ਪ੍ਰਭ ਭਾਇਆ ਹੈ, ਪ੍ਰਭੂ ਦੇ ਭਾਉਣ 'ਚ ਉਹਦੀ ਰਜ਼ਾ ਦੇ ਵਿੱਚ ਹੁੰਦਾ ਹੈ।
ਜੀ।
ਦੀਪਕ ਸਹਿਜ ਬਲੈ ਤਤ ਜਲਾਇਆ।
ਕਿ ਅੰਦਰ ਰੱਬ ਦੇ ਪਿਆਰ ਦਾ ਦੀਵਾ ਜਿਹੜਾ ਕਿ ਸਹਿਜੇ ਸਹਿਜੇ ਬਲਦਾ ਹੈ ਔਰ ਰੂਹ ਜਿਹੜੀ ਹੈ ਉਹ ਸਹਿਜੇ ਸਹਿਜੇ ਉਸ ਪਰਮ ਤੱਤ ਦੇ ਵਿੱਚ, ਉਸ ਵਾਹਿਗੁਰੂ ਦੇ ਵਿੱਚ ਲੀਨ ਹੁੰਦੀ ਹੈ। ਦੀਪਕ ਰਸ ਤੇਲੋ ਧਨ ਪਿਰ ਮੇਲੋ ਧਨ ਉਮਾਹੈ ਸਰਸੀ। ਹੁਣ ਧਨ ਇਸਤਰੀ ਨੂੰ ਕਹਿੰਦੇ ਨੇ, ਰੂਹ ਔਰਤ ਹੈ, ਵਾਹਿਗੁਰੂ ਪਤੀ ਹੈ।
ਜੀ।
ਔਰ ਇਹ ਜਿਹੜਾ ਦੀਵਾ ਅੰਦਰ ਰੱਬ ਦੇ ਪਿਆਰ ਦਾ ਹੌਲੀ ਹੌਲੀ ਜਗਿਆ, ਇਸ ਨੇ ਅਲਟੀਮੇਟਲੀ ਜਿਹੜਾ ਉਹ ਧਨ ਤੇ ਪਿਰ ਦਾ, ਪਤੀ ਤੇ ਪਤਨੀ ਦਾ, ਰੂਹ ਤੇ ਰੱਬ ਦਾ ਮੇਲ ਕਰਾ ਦਿੱਤਾ। ਤੇ ਜਦੋਂ ਰੂਹ ਦੇ ਵਿੱਚ ਵਾਹਿਗੁਰੂ ਆ ਕੇ ਬੈਠ ਗਏ, ਉਸ ਦਾ ਮੇਲ ਹੋਇਆ, ਧਨ ਉਮਾਹੈ ਸਰਸੀ, ਤੇ ਇਸਤਰੀ ਸਰਸੀ ਹੈ, ਆਨੰਦ ਮਾਣਦੀ ਹੈ ਉਮਾਹ ਦੇ ਵਿੱਚ।
ਜੀ।
ਰੂਹ ਜਿਹੜੀ ਹੈ ਉਤਸ਼ਾਹ ਚ ਹੁੰਦੀ ਹੈ ਕਿ ਭਾਈ ਮੈਨੂੰ ਉਹ ਪਿਆਰਾ ਮਿਲ ਪਿਆ ਹੈ, ਮੇਰਾ ਪਿਆਰਾ ਮੇਰੇ ਨਾਲ ਹੈ। ਔਰ ਇਹੀ ਚਾਅ ਹੈ ਜਦੋਂ ਅਸੀਂ ਨਾਮ ਦੀ ਗੱਲ ਕਰਦੇ ਹਾਂ ਜਾਂ ਖੇੜੇ ਦੀ ਗੱਲ ਕਰਦੇ ਹਾਂ, ਸੋ ਨਾਨਕ ਭਗਤਾਂ ਸਦਾ ਵਿਗਾਸ ਸੁਣਿਆ ਦੁੱਖ ਪਾਪ ਕਾ ਨਾਸ।
ਜੀ। ਸਦਾ ਵਿਗਾਸ ਸੁਣੇ ਦੁਖ ਪਾਪ ਕਾ ਨਾਸ।
ਹੁਣ ਵਿਗਾਸ ਕੀ ਹੈ? ਖੇੜਾ।
ਜੀ।
ਭਾਈ ਸਾਹਿਬ ਭਾਈ ਵੀਰ ਸਿੰਘ ਜਦੋਂ ਨਾਮ ਦੀ ਗੱਲ ਕਰਦੇ ਨੇ, ਉਹ ਤੁਹਾਡੇ ਜੀਵਨ 'ਚ ਇੱਕ ਖੇੜਾ ਹੈ, ਖੁਸ਼ੀ ਹੈ, ਆਨੰਦ ਹੈ, ਇੱਕ ਬਲਿਸ ਹੈ, ਇੱਕ ਐਕਸਟੈਸੀ ਹੈ ਜਿਹਨੂੰ ਲਫ਼ਜ਼ ਬਿਆਨ ਨਹੀਂ ਕਰ ਸਕਦੇ।
ਜੀ।
ਤੁਸੀਂ ਉਸ ਚਾਅ 'ਚ ਰਹਿੰਦੇ ਹੋ। ਉਸ ਗੁਰੂ ਸਾਹਿਬ ਕਹਿੰਦੇ ਧਨ ਉਮਾਹੈ ਸਰਸੀ, ਕਿ ਜਿਹੜੀ ਰੂਹ ਹੈ ਉਹ ਸਰਸ ਰਸ ਦੇ ਵਿੱਚ ਭਰੀ ਹੋਈ ਉਮਾਹ ਦੇ ਵਿੱਚ ਜਿਹੜੀ ਹੈ ਉਹ ਉੱਡਦੀ ਫਿਰਦੀ ਹੈ।
ਜੀ।
ਅਵਗਣ ਮਾਰੀ ਮਰੈ ਨਾ ਸੀਝੈ, ਗੁਣ ਮਾਰੀ ਤਾਂ ਮਰਸੀ। ਕਿ ਜਿਸ ਜੀਵ ਇਸਤਰੀ ਨੂੰ ਵਿਕਾਰਾਂ ਨੇ ਮਾਰ ਮੁਕਾਇਆ, ਉਹ ਤਾਂ ਆਤਮਿਕ ਮੌਤ ਤੇ ਮਰ ਗਈ। ਅਵਗੁਣ ਮਾਰੀ ਮਰੈ ਨਾ ਸੀਝੈ, ਗੁਣ ਮਾਰੀ ਤਾਂ ਮਰਸੀ। ਹੁਣ ਅਵਗੁਣਾਂ ਦੇ ਨਾਲ ਜਿਹੜਾ ਰਹਿੰਦੀ ਹੈ ਰੂਹ, ਉਸ ਦੀ ਉਹ ਚੰਗਿਆਈ ਮਰ ਜਾਂਦੀ ਹੈ, ਜਿਹਨੂੰ ਗੁਰੂ ਸਾਹਿਬ ਨੇ ਫਰਮਾਇਆ ਸੀ ਹਰ ਬਿਸਰਤ ਤੇਰੇ ਗੁਣ ਗਲਿਆ, ਕਿ ਜਦੋਂ ਰੱਬ ਭੁੱਲਦਾ ਹੈ ਤੇ ਜਿਹੜੇ ਗੁਣ ਵੀ ਹੁੰਦੇ ਨੇ ਉਹ ਗਲ ਜਾਂਦੇ ਨੇ, ਉਹ ਡਿਸਟਰੋਏ ਹੋ ਜਾਂਦੇ ਨੇ।
ਗਲਿਆਰ। ਜੀ।
ਨਾਮ ਭਗਤ ਦੇ ਨਿਜ ਘਰ ਬੈਠੇ ਅਜੋ ਤਿਨਾੜੀ ਆਸਾ, ਕਿ ਹੇ ਵਾਹਿਗੁਰੂ ਮੈਨੂੰ ਆਪਣੇ ਨਾਮ ਦੀ, ਆਪਣੀ ਬੰਦਗੀ ਦਾ ਜਿਹੜਾ ਖੈਰ ਦੇ, ਇਹ ਦਾਨ ਦੇ, ਗਿਫਟ ਦੇ, ਤੇ ਨਿਜ ਘਰ ਬੈਠੇ ਆ ਕੇ ਮੇਰੇ ਰੂਹ ਦੇ ਅੰਦਰ ਤੁਸੀਂ ਬਿਰਾਜਮਾਨ ਹੋਵੋ। ਅਜੋ ਤਿਨਾੜੀ ਆਸਾ, ਮੇਰੇ ਅੰਦਰ ਹਮੇਸ਼ਾ ਹੀ ਤੁਹਾਡੇ ਲਈ ਜਿਹੜੀ ਆਸ ਹੈ, ਹੋਪ ਹੈ, ਉਹ ਵੱਧਦੀ ਹੈ। ਜਦੋਂ ਅਸੀਂ ਕਹਿੰਦੇ ਹਾਂ, ਜਦੋਂ ਅਸੀਂ ਪੜ੍ਹਦੇ ਹਾਂ ਕਿ ਭਾਈ ਨਾਨਕ ਨਾਮ ਮਿਲਿਆ ਤਾਂ ਜੀਵਾਂ, ਬੇਸ਼ੱਕ ਨਾਮ ਵਸਿਆ ਹੋਇਆ, ਪਰ ਜਿਹੜੀ ਤਾਂਘ ਜਾਂ ਮੰਗ ਹੈ, ਤਨ ਮਨ ਥੀਵੈ ਹਰਿਆ, ਕਿ ਮੇਰਾ ਤਨ ਵੀ ਤੇ ਮਨ ਵੀ ਹਰਾ ਤਾਂ ਹੁੰਦਾ ਹੈ, ਮੌਲਦਾ ਤਾਂ ਮੌਲਦਾ ਤਾਂ ਹੈ ਜੇ ਹੇ ਵਾਹਿਗੁਰੂ ਤੂੰ ਮੈਨੂੰ ਮਿਲੇ।
ਜੀ। ਥੀਵੈ ਹਰਿਆ।
ਅਜੋ ਤਿਨਾੜੀ ਨਾਨਕ ਮਿਲੋ ਕਪਟ ਦਰ ਖੋਲੋ ਏਕ ਘੜੀ ਖਟ ਮਾਸਾ, ਕਿ ਹੇ ਵਾਹਿਗੁਰੂ ਆਓ ਮੈਨੂੰ ਮਿਲੋ, ਮੇਰੇ ਅੰਦਰਲੇ ਮਨ ਦੇ ਦਰਵਾਜ਼ੇ ਖੋਲ ਕੇ, ਕਪਟ ਦਰ ਖੋਲੋ।
ਜੀ।
ਕਪਟ ਕਹਿੰਦੇ ਨੇ ਦਰਵਾਜ਼ੇ ਨੂੰ, ਕਵਾੜ। ਔਰ ਏਕ ਘੜੀ ਖਟ ਮਾਸਾ, ਕਿ ਜੇ ਤੁਸੀਂ ਤੁਹਾਡੇ ਨਾਲੋਂ ਇੱਕ ਘੜੀ ਦਾ ਵੀ ਵਿਛੋੜਾ ਪੈ ਜਾਏ ਤੇ ਫਿਰ ਇਵੇਂ ਲੱਗਦਾ ਹੈ ਖੱਟ ਮਾਸਾ ਛੇ ਮਹੀਨੇ, ਕਿ ਇੱਕ ਘੜੀ ਦਾ ਵਿਛੋੜਾ ਵੀ ਛੇ ਮਹੀਨੇ ਦਾ ਵਿਛੋੜਾ ਬਣ ਜਾਂਦਾ ਹੈ।
ਜੀ।
ਔਰ ਇਸ ਨੂੰ ਹੀ ਗੁਰੂ ਅਰਜਨ ਸਾਹਿਬ ਨੇ ਫਰਮਾਇਆ, ਇੱਕ ਘੜੀ ਨਾ ਮਿਲਤੇ ਤਾਂ ਕਲਯੁਗ ਹੋਤਾ, ਹੁਣ ਕਦ ਮਿਲੀਐ ਪ੍ਰਿਯ ਤੁਧ ਭਗਵੰਤਾ, ਮੋਏ ਰੈਣ ਨਾ ਵਿਹਾਵੈ ਨੀਂਦ ਨਾ ਆਵੈ, ਵਿਣ ਦੇਖੇ ਗੁਰ ਦਰਬਾਰੇ ਜਿਉ, ਹਉ ਘੋਲੀ ਜਿਉ ਘੋਲ ਕੁਮਾਈ ਤਿਸ ਸੱਚੇ ਗੁਰ ਦਰਬਾਰੇ ਜੀਉ।
ਤਾਂ ਕਲਯੁਗ ਭਗਵੰਤ ਨਾ ਵਿਹਾਵੇ ਨੀਂਦ ਨਾ ਆਵੇ ਦਰਬਾਰੇ ਜੀ ਕੋਲੀ ਜੀਉ ਕੋਲ ਕਮਾਈ ਲੱਗ ਦਰਬਾਰੇ ਜੀ।
ਸੋ ਇਹ ਅੱਜ ਦਾ ਵਿਚਾਰ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਅੱਜ ਦੇ ਅਹਿਮ ਇਸ਼ੂ ਤੇ ਅੱਜ ਦਾ ਵਿਚਾਰ ਸਾਡੇ ਦਰਸ਼ਕਾਂ ਨਾਲ ਸਾਂਝਾ ਕੀਤਾ। ਇਸ ਨਾਲ ਆਪਣੇ ਵਿਊਅਰਸ ਕੋਲ ਲੈਣੇ ਇਜਾਜ਼ਤ। ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਭੁੱਲਣਾ ਸਾਡੇ ਇਸ ਪਤੇ ਤੇ S O S at T V eighty four dot T V ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਆਪਣਾ ਸੁਣਾ ਆਗਿਆ ਦਿਓ। ਦੇਖਦੇ ਰਹੋ T V eighty four। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।